ਇਥੇ ਪਹੁੰਚੇ ਹੋਏ ਕਿਸਾਨਪਰਾ ਅਗਾ ਬਦੂ ਕੁਝ ਨਮਾ ਕਰਨ ਦੇ ਜਜਬਾ ਰੱਖਣ ਵਾਲੇ ਪੀਯੂ ਦੇ ਸਾਇੰਟਿਸਟ ਸਾਰੇ ਬੀਸੀ ਸਾਹਿਬ ਬੈਠੇ ਆ ਮੇਰੇ ਕੈਬਨਟ ਦੇ ਸਾਥੀ ਬੈਠੇ ਆ ਐਮਐਲਏ ਸਾਹਿਬਾਨ ਬੈਠੇ ਆ ਰਾਜ ਸਭਾ ਦੇ ਮੈਂਬਰ ਬੈਠੇ ਆ ਗੜਵਾਸੂ ਦੇ ਬੀਸੀ ਸਾਹਿਬ ਬੈਠੇ ਆ ਸੋ ਬੜਾ ਵਧੀਆ ਵਿਚਾਰ ਵਟਾਂਦਰੇ ਦਾ ਮੰਚ ਹੈ ਇਹ ਕਿ ਆਪਾਂ ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਬੀ ਬੀ ਸੜਤਾ ਉੱਗ ਗਿਆ ਉੱਗ ਗਿਆ ਨਹੀਂ ਨਾ ਸੀ ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ ਹੁਣ ਤਾਂ ਹਰ ਪੱਤੇ ਨਾਲ ਹਰ ਟਾਣੀ ਨਾਲ ਹਰ ਬੀ ਨਾਲ ਹਰ ਬੂਟੇ ਨਾਲ ਗੱਲ ਹੁੰਦੀ ਹੈ ਸਾਇੰਸ ਗੱਲ ਕਰਦੀ ਹੈ ਤੇ ਆਪਾਂ ਨੂੰ ਅਪਡੇਟ ਹੋਣਾ ਚਾਹੀਦਾ ਇਸ ਗੱਲ ਲਈ ਮੈਂ ਤੁਹਾਡਾ ਧੰਨਵਾਦ ਕਰੀ ਕਿ ਤੁਸੀਂ ਇਨੀ ਭਾਰੀ ਗਿਣਤੀ ਚ ਮਤਲਬ ਪਹੁੰਚੋ ਪਹਿਲਾਂ ਤਾਂ ਆਪਣੇ ਆਪ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਲਓ ਮੈਂ ਬਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੋ ਚਾਰ ਗੱਲਾਂ ਕਰਨੀਆਂ ਨੇ ਕੋਈ ਪੋਲਿਟਿਕਲ ਭਾਸ਼ਣ ਨਹੀਂ ਦੇਣਾ ਉਹ ਉਹ ਜਿਹੜੇ ਉਹ ਕਦੇ ਫੇਰ ਕਰ ਲਾਂਗੇ ਇਹ ਵਿਦਿਆ ਦਾ ਮੰਦਰ ਹੈ ਇੱਥੇ ਆਪਾਂ ਉਹ ਬੰਦਾਂ ਕਰਦੇ ਚੰਗੇ ਲੱਦੇ ਤੇ ਨਾਲੇ ਜਿਨ੍ਹਾਂ ਨੇ ਪੰਜਾਬ ਨੂੰ ਬਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਖੇਤੀ ਨੂੰ ਬਰਬਾਦ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ ਹੁਣ ਉਹਦੀ ਬਾਰ ਬਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਗਾਹਾਂ ਵਾਲੀਆਂ ਗੱਲਾਂ ਕਰੀਏ ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੁਣ ਸੋ AI ਦਾ ਜ਼ਮਾਨਾ ਆ ਗਿਆ ਧਰਤੀ ਬਹੁਤ ਜ਼ਿਆਦਾ ਉਪਜਾਊ ਹੈ ਝੋਟੇ ਦੇ ਸਿਰ ਵਰਗੀ ਧਰਤੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਆਪਣੇ ਕੋਲੇ ਆ ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ ਔਰ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਇਤੋਂ ਵਧੀਆ ਕੌਮ ਇਤੋਂ ਵਧੀਆ ਮਾਹੌਲ ਦੁਨੀਆ 'ਚ ਕਿਸੇ ਖਿੱਤੇ 'ਚ ਹੋਰ ਪਾ ਨਹੀਂ ਸਕਦਾ ਜੀ ਜਿੰਨਾ ਆਪਣੇ ਕੋਲੇ ਹੈ ਤੇ ਫੇਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੇੜ ਦਾ ਹਿੱਸਾ ਬਣੀ ਹੈ ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ ਲੋਕ ਆਪਾਂ ਨੂੰ ਫੋਲੋ ਕਰਨ ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ ਤੋ ਦੋ ਚਾਰ ਗੱਲਾਂ ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ ਹਾਂ ਛੋਟੇ ਹੁੰਦੇ ਮਤਲਬ ਪਹਿਲਾਂ ਸਾਡੇ ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ ਬੱਸ ਨਹੀਂ ਉੱਥੇ ਜਾਂਦੀ ਸੀ ਇੱਕ ਬੱਸ ਜਾਂਦੀ ਸੀ ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾਪੁੰਜੀ ਵਾਂਗੂ ਸਾਰੇ ਮੁਲਕ ਚੋਂ ਕੱਟੇ ਜਾਂਦੇ ਸੀ ਬਸ ਵੀ ਉੱਧੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ ਸੋ ਉਹ ਉੱਥੇ ਥੋੜਾ ਜਿਹਾ ਜ਼ਿਆਦਾ ਲੇਟ ਪਹੁੰਚੀ ਆ ਤਰੱਕੀ ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਆ ਜੂਲੇ ਤੇ ਵੀ ਬੈਠਾ ਹੋਇਆ ਮੈਂ ਫਿਰ ਗੱਡੇ ਤੋਂ ਬਾਅਦ ਫਿਰ ਰੇੜੀਆਂ ਆ ਗਿਆ ਅ ਰਬੜ ਦੇ ਟਹਿਰਾਣੀਆਂ ਉਹ ਵੀ ਦੋ ਵੱਲਦਾਂ ਵਾਲੀਆਂ ਸੀ ਫਿਰ ਇੱਕ ਵੱਲਦ ਵਾਲੇ ਰੇੜੇ ਆ ਗਏ ਹੈਨਾ ਬਰਸੀਮ ਵੀ ਵੱਡ ਕੇ ਲਿਆਂਦਾ ਚਰੀ ਵੀ ਵੱਡੀ ਆ ਕੜਬ ਦੇ ਟਾਂਡੇ ਵੀ ਕੁਤਰੇ ਨੇ ਕੋਈ ਕੰਮ ਹੈ ਜਾਂ ਨਹੀਂ ਹੈਗਾ ਜਿਹੜਾ ਜੋ ਕਾਮ ਕਰਦਾ ਇਹ ਕਾਮ ਮੀਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ ਜਵਾਕ ਹੈ ਉਹ ਕਰਦਾ ਮੱਜਾਂ ਵਿਚਾਰੀਆਂ ਨੇ ਤੇ ਟੋਬਿਆਂ 'ਚੋਂ ਮੱਜਾਂ ਕੱਢਣੀਆਂ ਬਹੁਤ ਔਖੀਆਂ ਐ ਡਲੇ ਮਾਰ-ਮਾਰ ਕੇ ਹੈਨਾ ਤੇ ਰੋਣ ਹੀ ਲੱਗ ਜਾਂਦੀ ਸੀ ਕਈ ਵਾਰ ਤਾਂ ਮੱਜਾਂ ਤੇ ਵੀ ਵੀ ਹੁਣ ਨਿਕਲਿਆ ਤੂੰ ਕਰੇ ਗਾਣਾ ਪੈਣਗੇ ਉਤੋਂ ਮਾਸਟਰ ਦੇ ਮੁੰਡੇ ਸੀ ਉਹ ਕਹਿੰਦਾ ਤੂੰ ਪੜ੍ਹਦਾ ਕਿਉਂ ਨਹੀਂ ਮੈਂ ਕਿਹਾ ਪੜਾਂ ਕਿਵੇਂ ਪਹਿਲਾਂ ਬੂਰੀ ਮੈਂ ਤਾਂ ਨਿਕਲ ਟੋਬੇ 'ਚੋਂ ਹੈਨਾ ਸੋ ਬੜਾ ਕੁਛ ਜ਼ਿੰਦਗੀ ਚ ਛੋਪੋ ਛੋਟੀ ਜੀ ਜ਼ਿੰਦਗੀ ਚ ਬੜਾ ਕੁਛ ਰੱਬ ਨੇ ਤੇ ਯਾ ਰੱਬ ਹੀ ਦੇਤੇ ਸੋ ਤੁਸੀਂ ਇੱਥੇ ਆਏ ਹੋ ਤੁਸੀਂ ਬਹੁਤ ਸਾਰੇ ਛੋਟੇ ਜ਼ਿੰਮੇਦਾਰ ਵੀ ਹੋਵੋਗੇ ਵੱਡੇ ਵੀ ਹੋਵੋਗੇ ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ ਹਨਾ ਕੁਝ ਕਰਨ ਦਾ ਜਜ਼ਬਾ ਵੀ ਹੋਊਗਾ ਤਾਂ ਮੈਂ ਤੁਹਾਡੀ ਨਾਲ ਚੌ ਚਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ ਚ ਆਈਆਂ ਸੀਗੀਆਂ ਮੈਂ ਫਿਰ ਬੀਸੀ ਸਾਹਿਬ ਨੂੰ ਵੀ ਬੁਲਾਇਆ ਮੈਂ ਕੈਬਨਟ ਦੀ ਮੀਟਿੰਗ ਬੁਲਾਈ ਮੈਂ ਕਿਹਾ ਵੀ ਹੋਣੀ ਕਰਨ ਵਾਲੀਆਂ ਨੇ ਇਹ ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ ਦੇਖੋ ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ ਚ ਪਾ ਕੇ ਅੱਧੀ ਵੇਚਣੀ ਹੁੰਦੀ ਹੈ ਤੋਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ ਵੈਸੇ ਵੀ ਜੋ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜਾ ਜਿਆ ਥੋੜਾ ਜਿਆ ਤਾਂ देखो एक लाख पच्ची एक, एक सौ पच्ची लख मीट्रिक टन कणक देगा तो तो थोड़े ज ना फिर सो मैं उन्होंने कह देना मैं मैं तो नहीं दाता थोनू वो कहे नहीं नहीं, नहीं नहीं कानक तो दे, दे जी मैं तुम तो नुक्स क्या जाना छोट है दाना सूंगड़ गया दाना फुल गया ज सारी चुके फिर कहो ही चुक जमा फिक्र न करो है ना मैं हाँ यही सा डाला खोलन सारे तुलनी चाहिए बस ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਐ ਹੁਣ ਗੱਲ ਦੋ ਤਿੰਨ ਗੱਲਾਂ ਨੇ ਜਿਵੇਂ ਹੁਣ ਆਪਾਂ ਯੂਨੀਵਰਸਿਟੀ ਇਥੇ ਆਏ ਹੋਏ ਆ ਪਹਿਲਾਂ ਤਾਂ ਯੂਨੀਵਰਸਿਟੀ ਹੀ ਬੋਝ ਬਣ ਗਈ ਸੀ ਯੂਨੀਵਰਸਿਟੀ ਤਾਂ ਬਦੀ ਮਲਾਜਮਾਂ ਨੂੰ ਤਨਖਾਹ ਨਹੀਂ ਦਿੰਦੀ ਐਂ ਦੀ ਸੀ ਖੋਜਾਂ ਕਰਦੀਆਂ ਤਾਂ ਦੂਰ ਦੀ ਗੱਲ ਰਹਿ ਗਈ ਪਹਿਲਾਂ ਤਾਂ ਏਜ ਸੈੱਟ ਕੀਤਾ ਵੀ ਯਾਰ ਘੱਟੋ ਘੱਟ ਖੋਜਾਂ ਤਾਂ ਕਰੋ ਕੋਈ ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜੇ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ ਬੀਐਸਸੀ ਐਗਰੀਕਲਚਰ ਐਮਐਸਸੀ ਐਗਰੀਕਲ ਕੋਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ ਇਨਫਰਾਸਟ੍ਰਕਚਰ ਨਹੀਂ ਕੁਝ ਨਹੀਂ ਹੈਗਾ ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇਧਰਲੇ ਪਾਸੇ ਨੂੰ ਖੋਲਿਆ ਔਰ ਜਦੋਂ ਵੀ ਚਾਹਣ ਬੀਸੀ ਸਾਹਿਬ ਬੀਸੀ ਸਾਹਿਬ ਖੁਦ ਇੱਕ ਕਿਸਾਨ ਨੇ ਬੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬਹਿ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ ਹੈਨਾ ਆਮ ਤੌਰ ਤੇ ਸੁਹਾਗਾ ਜਦੋਂ ਵੜਦਾ ਵਾਲਾ ਹੁੰਦਾ ਸੀਗਾ ਹੁਣ ਤਾਂ ਸਵਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ ਹਨਾ ਬੋਰੀ ਪੂਰੀ ਧਰ ਲੈਂਦੇ ਆ ਪਹਿਲਾਂ ਤਾਂ ਜਵਾਕਰ ਨੂੰ ਵਿੱਚ ਬਿਠਾ ਲੈਂਦੇ ਹੁੰਦੇ ਸੀ ਕਈ ਵਾਰੀ ਲੱਤ ਲੋਤ ਵੀ ਥੱਲੇ ਆ ਜਾਂਦੀ ਸੀ ਉਹਦੇ ਹਨਾ ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ ਦੇਖਿਆ ਹੋਇਆ ਸਾਰਾ ਕੁਝ ਇਹਨਾਂ ਨੇ ਸੋ ਇਹਨਾਂ ਨੂੰ ਸਾਰਾ ਪਤਾ ਹੈ ਜੋ ਅੱਜ ਸਾਡੇ ਕੀ ਹੈ ਕਿ ਮੈਂ ਅੱਜ ਅੰਕੜੇ ਲੈ ਕੇ ਆਇਆ ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ 153 ਬਲਾਕ ਨੇ ਉਹ ਜੋ 117 ਬਲਾਕ ਖਤਰੇ 'ਚ ਨੇ ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲੇ ਗਿਆ ਪਾਣੀ ਕਿ 153 ਚੋਂ 117 ਬਲਾਕ ਖਤਰੇ 'ਚ ਨੇ ਔਰ ਉਹਦਾ ਕਾਰਨ ਉਹਦਾ ਕਾਰਨ ਝੋਨਾ ਹੈ ਹਾਲਾਂਕਿ ਝੋਨਾ ਆਪਣੀ ਖਰਾਕ ਨਹੀਂ ਹੈਗਾ ਆਪਾਂ ਤਾਂ 10000 ਦਿਨ ਖੀਰ ਹੀ ਬਣਾਉਨੇ ਆ ਹੋਰ ਕਦਮ ਚੋਂ ਨਾ ਚੋਂ ਨਾ ਤਾਂ 99% ਆਪਣਾ ਮੁਲਕ ਨੂੰ ਦਿੰਨੇ ਆ ਉਸ ਚੱਕਰ ਚ ਪਾਣੀ ਵੀ ਖਤਮ ਕਰ ਲਿਆ ਧਰਤੀ ਵੀ ਖਤਮ ਕਰ ਲਈ ਠੀਕ ਹੈ ਜੀ ਤੇ ਮੈਂ ਕੋਈ ਮੈਂ ਧਿਆਨ ਨਾਲ ਸੁਣ ਲਓ ਜੀ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ ਵਿੱਚ ਮੇਰੇ ਕੋਲ ਸਵਾਲ ਵੀ ਆਏ ਪੈਨੇ ਮੇਰੇ ਕੋਲੇ ਸਵਾਲ ਵੀ ਆਏ ਪੈਨੇ ਬੜੇ ਵਧੀਆ ਸਵਾਲ ਆਏ ਪੈਨੇ ਮੈਂ ਉਹਨਾਂ ਦਾ ਵੀ ਜਵਾਬ ਦਵਾਂ ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ 16 ਮਾਰਚ ਨੂੰ ਸੌ ਚੁੱਕੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ 21% ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ ਨਹਿਰੀ ਖਾਲਿਆਂ ਰਹੀ 21% ਕਿਉਂਕਿ ਆਪਾਂ ਭੁੱਲ ਭੱਲੀ ਗਏ ਕੱਸੀਆਂ ਟਿਊਬਲ ਲਾ ਗਏ ਕੱਸੀਆਂ ਵਿੱਚ ਬਾ ਲੀਆਂ ਜਦ ਉਹ ਉਹਨਾਂ ਚ ਦਰਖਤ ਧੁਗ ਗਏ ਜਿਹੜੇ ਸੂਏ ਸਾਇਏ ਸੀਗੇ ਸੂਏ ਰਜਬਾ ਹੈ ਉਦੋਂ ਖਤਮ ਹੀ ਹੋ ਗਏ ਆਪਾਂ ਤਾਂ ਉਹੀ ਹੋ ਗਿਆ ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ ਅਫਸਰਾ ਨਾ ਮੈਂ ਗੱਲ ਕੀਤੀ ਕਿੱਥੇ ਨੇ ਕੱਸੀਆਂ ਉਹ ਕਹਿੰਦੇ ਜੀ ਬਾਹ ਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ ਮੈਂ ਕਿਹਾ ਵੀ ਆਪਣਾ ਨਹਿਰਾ ਨਹਿਰਾ ਆਪਣੇ ਕੋਲ ਹੈਗੀਆਂ ਨੇ ਸਾਰਾ ਕੁਝ ਹੈਗਾ ਪਰ ਵਾਈਬ ਕਰਦਨੇ ਆ ਤੋ ਬਜਟ ਰੱਖਿਆ ਅਸੀਂ ਮਤਲਬ 30 ਤੋਂ 40 ਸਾਲ ਪੁਰਾਣੀਆਂ ਨਹਿਰਾਂ ਤੇ ਕੱਸੀਆਂ ਚਲਾਈਆਂ ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ ਲੜਾਈ ਨਾ ਹੋ ਜੇ ਕਿਸੇ ਨੇ ਯਾਰ ਕਹਿਣਾ ਕਿ ਮੇ ਮੇਰੇ ਫਸਲ ਵਿਛਦੀਆਂ ਐ ਕਿਵੇਂ ਕੱਸੀ ਕੱਢੋਂਗੇ ਤੁਸੀਂ ਅਸੀਂ ਕਹੇ ਵੀ ਉਹਨੂੰ ਉੱਪਰ ਕੱਸੀ ਰਹਿਣ ਦੋ ਉਹਨੂੰ ਵੇਚੀ ਰੱਖਣ ਦੋ ਪੈਪ ਥੱਲੋਂ ਦੀ ਪਾ ਦਿੰਨੇ ਆ ਅੱਜ ਕੱਲ ਤਾਂ ਪੈਪਾਂ ਆ ਗਈਆਂ ਮੋਗਰ ਰੱਖ ਦਾਂਗੇ ਉਹਦਾ ਵੀ ਰੱਖ ਦਾਂਗੇ ਪੁਆਇੰਟ ਵੀ ਲੜਾਈ ਨਾ ਹੋ ਜੇ ਕਿਤੇ ਪਹਿਲਾਂ ਮੈਨੂੰ ਐਸੀ ਵੀ ਪੁਲਿਸ ਦੀ ਲੋੜ ਪਊਗੀ ਪਰ ਲੋੜ ਪਈ ਨਹੀਂ ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿੰਘ ਗੁਰਦੇਵ ਸਿੰਘ ਇਥੋਂ ਦੀ ਕੱਸੀ ਜਾਂਦੀ ਸੀ ਤੈਨੂੰ ਵੀ ਪਤਾ ਹੀ ਹੈ ਹਨਾ ਤੂੰ ਤਹਾਂ ਤੋਂ ਰੱਖ ਲਾ ਥੱਲੂ ਦਾ ਪੈ ਲੈਣ ਦੇ ਪੈਪ ਕਿਸੇ ਇੱਕ ਥਾਂ ਤੇ ਪੁਲਿਸ ਦੀ ਲੋੜ ਨਹੀਂ ਪਈ ਜੀ ਇਸ ਕੱਲ ਦਾ ਮੈਂ ਧੰਨਵਾਦ ਕਰਦਾ ਹਾਂ ਸਾਰੇ ਪੰਜਾਬੀਆਂ ਦਾ ਤੇ ਹੁਣ 16000 ਜਿਹੜੇ ਖਾਲ ਨੇ ਉਹ ਬਹਾਲ ਹੋ ਗਏ 16000 ਹੁਣ ਆਪਾਂ 55 ਤੋਂ 60% ਤੇ ਆ ਗਏ ਨਹਿਰੀ ਪਾਣੀ 21 ਤੋਂ ਸ਼ੁਰੂ ਹੋਈ ਸੀ ਫਿਰ ਤੈਨੂੰ ਗੁਣਾਂ ਤੇ ਵੱਧ ਗਿਆ 3 ਸਾਲਾਂ ਚ ਹਜੇ ਵੀ ਕੱਟਾਂ ਤੁਸੀਂ ਵੀਡੀਓ ਦੇਖਦੇ ਹੋਵੋਗੇ ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਉਹ 20 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਕੱਸੀ ਦਾ ਹਣ 35 ਸਾਲ ਬਾਅਦ ਆ ਖਾਲਚ ਪਾਣੀ ਆਇਆ ਜੀ ਵੀਡੀਓ ਪਾਉਂਦੇ ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ ਕੋਈ ਗੱਲ ਨਹੀਂ ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਗੇ ਨਵੇਂ ਬਣਾ ਰਹੇ ਹਾਂ ਕਈ ਪਿੰਡੇ ਹਜੇ ਨੇ ਪਿੰਡ ਵਿੱਚ ਦੀ ਨਹਿਰ ਲੰਘਦੀ ਔਸ ਪਿੰਡ ਚ ਮੋਗੇ ਹੈ ਨਹੀਂ ਨਾਲੇ ਤਾਂ ਉਹ ਜਮੀਨ ਵਰਤ ਲਈ ਨਾਲੇ ਉਸ ਪਿੰਡ ਚ ਨਹਿਰ ਦਾ ਪਾਣੀ ਨਹੀਂ ਆ ਰਿਹਾ ਹੁਣ ਬਣਵਾ ਰਹੇ ਹਾਂ ਅਸੀਂ ਨਵੇਂ ਮੋਗੇ ਯਾਰ ਪਿੰਡ ਵਿੱਚ ਦੀ ਨਹਿਰ ਲੰਘਦੀ ਐ ਪਿੰਡ ਚ ਤਾਂ ਦੇ ਦਿਓ ਪਾਣੀ ਵੀ ਕਿੰਨੇ ਕਿੱਲੇ ਨੇ ਕਿੰਨੇ ਏਕੜ ਨੇ 15-15 ਮਿੰਟ ਦੇਣੇ ਨੇ 1 ਏਕੜ ਨੂੰ 20 ਮਿੰਟ ਦੇਣੇ ਨੇ ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ ਬਣ ਕੇ ਰੋਸਟਰ ਬਣ ਹੀ ਜਾਂਦੇ ਹਰ ਰੋਜ਼ ਬਣ ਹੀ ਜਾਂਦੇ ਤੇ ਉਹਦੇ ਚ ਕੀ ਐ ਕਿ ਪਹਿਲਾਂ ਜਿਹੜਾ ਸੌਣੀ ਦੇ ਸੀਜ਼ਨ ਚ 32 ਲੱਖ 40 ਹਜ਼ਾਰ ਹੈਕਟੇਅਰ ਰਕਬਾ ਆਉਂਦਾ ਸੀਗਾ 1 ਕਿਲੋ ਚੌਲਾਂ ਵਾਸਤੇ ਹੀ 1 ਕਿਲੋ ਝੋਨਾ ਪੈਦਾ ਕਰਨ ਵਾਸਤੇ 4000 ਲੀਟਰ ਪਾਣੀ ਲੱਗਦਾ ਜੀ 9 ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਣੇ ਜੀ 70 ਦਿਨਾਂ ਚ 70 ਦਿਨ ਦੀ ਫਸਲ ਹੈ ਨਾ 20-22 ਦਿਨ ਤਾਂ ਪਹਿਲੇ ਹੀ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ ਕੱਦੂ ਕਰਨ ਤੋਂ ਬਾਅਦ 70 ਦਿਨ ਲਾ ਲੋ ਜੀ ਆਪਾਂ ਪੀਆਰ 126 ਹੈ 9299 ਦਨ ਲੈਂਦੀ ਹੋ ਤੇ ਹੁਣ 25 ਸਾਲਾਂ ਚ ਕੀ ਹੋਇਆ ਝੋਨੇ ਦਾ ਜਿਹੜਾ ਰਕਬਾ ਹੈ ਉਹ 20 ਲੱਖ ਹੈਕਟੇਰ ਤੋਂ ਵੱਧ ਕੇ 32 ਲੱਖ ਹੈਕਟੇਰ ਹੋ ਗਿਆ ਝੋਨਾ ਜਿਹੜਾ ਐਮਐਸਪੀ ਤੇ ਵਿਕਦਾ ਹੈ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ ਇਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਤੇ ਵੀ ਝੋਨੇ ਦੀ ਕੋਈ ਹੋਰ ਬਦਲ ਪਰੋਜ ਕਹਿੰਦੇ ਨੇ ਬਦਲ ਬਦਲ ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ ਉਹਨਾਂ ਚਿਰ ਝੋਨੇ ਤੋਂ ਪੱਕੇ ਵਿੱਚ ਹਟਾ ਸਕਦੇ ਜੀ ਜੇ ਮੈਂ ਕਹਦਾ ਮੇਰੇ ਕੋਲ 10 ਕਿੱਲੇ ਨੇ ਮੈਨੂੰ ਕੋਈ ਕਹਦੇ ਵੀ 4 ਕਿੱਲੇ ਬਾਜਰਾ ਬੀਜ ਲਾ 6 ਕਿੱਲੇ ਝੋਨਾ ਲਾ ਲ ਮੈਂ ਲਾ ਲੂੰਗਾ ਪਰ ਮੈਨੂੰ ਬਾਜਰੇ ਚੋਂ ਵੀ 11 ਬਚਨੇ ਚਾਹੀਦੇ ਨੇ ਜਿੰਨੇ 6 ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ ਨਹੀਂ ਅਗਲੇ ਸਾਲ ਮੈਂ ਕੋ ਲਾਉਂਗਾ ਵੀ ਮੈਂ ਉਹ ਮੈਂ 10 ਦੇ 10 ਝੋਨਾ ਲਾਉਂਗਾ ਤੇ ਯਾਰ ਬਾ ਮੇਰੇ ਤੇ ਕਰਦੇ ਹੋ ਮੇਰੇ ਤੇ ਤੇ ਯਾਰ ਬਾ ਕਿਉਂ ਕਰਦੇ ਹੋ ਆ ਵੀ ਤੇ ਯਾਰਬੇ ਕਰਕੇ ਫੇਰ ਦੱਸਿਓ ਸਾਨੂੰ ਸੋ ਇੱਥੋਂ ਗੱਲ ਸ਼ੁਰੂ ਹੋ ਗਈ ਹੁਣ ਕੀ ਹੈ ਕਿ ਚਲੋ ਆਪਾਂ ਮੈਂ ਤੁਹਾਨੂੰ ਦੱਸ ਦੇਣਾ ਅੱਜ ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ ਮਤਲਬ ਜਿਆਦਾ ਨਾ ਨਾ ਫਿਰ ਹੋ ਜੇ ਕੰਮ ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ 1-1 ਮੀਟਰ ਪਾਣੀ ਤਹਾਂ ਆ ਗਿਆ ਮਤਲਬ ਆਪਾਂ ਨੇ ਪਰਲ ਉਹ ਮੈਂ ਦੱਸਦਾ ਤਾਂ ਨਹੀਂ ਸੀਗਾ ਕਿ ਤੇ ਫੇਰ ਨਾ ਚੱਕਦੋਂ ਕੰਮ ਵੀ ਆ ਗਿਆ ਆ ਗਿਆ ਤਾਂ ਆ ਗਿਆ ਚਲੋ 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 ਹੈਨਾ ਮੈਂ ਕਹਿੰਦੇ ਸੀ ਜਦੋਂ ਖਾਸਾ ਤਾਂ ਆ ਜੇ ਫੇਰ ਦੱਸਾਂ ਚਲ ਕੋਈ ਨਹੀਂ ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ ਤੁਸੀਂ ਇਦਾਂ ਨਹੀਂ ਕਰਦੇ ਤੇ ਹੁਣ ਪੂਸਾ 44 ਹੈ 152 ਤੋਂ 53 ਦਿਨ ਲੈਂਦੀ ਹੈ ਜਿਹੜੀ ਪੂਸਾ ਹੈ ਪੂਸਾ 44 ਤੇ ਆਪਣਾ ਜਿਹੜਾ ਕਿਉਂਕਿ ਮਾਹਰ ਬੈਠੇ ਨੇ ਸਾਇੰਟਿਸਟ ਬੈਠੇ ਨੇ ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ ਜੇ ਪੂਸਾ ਲਈ ਬਿਜਲੀ ਦਾ ਖਰਚਾ 7500 ਰੁਪਿਆ ਪਰ ਏਕੜ ਪੈਂਦਾ ਜੀ ਉਹ ਤਾਂ ਚਲੋ ਫ੍ਰੀ ਹੈ ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ ਇੱਕ ਏਕੜ ਦੀ ਕਾਸ਼ਤ 19000 ਰੁਪਏ ਦਾ ਖਰਚਾ ਪੈਂਦਾ ਜੀ ਤੇ ਪ੍ਰਾਲੀ 10% ਵੱਧ ਹੈ ਜੀ ਬਾਕੀਆਂ ਨਾਲੋਂ ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ ਸੁਝੇ ਆਪਾਂ ਬੀਬੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ-ਨੁਕਲੀ ਵੇਚੀ ਜਾਂਦੇ ਆ ਇਹਨਾਂ ਤੇ ਪਾਬੰਦੀ ਲਾਵਾਂਗੇ ਐ ਕਿਤਾ ਨਹੀਂ ਕਰਦੇ ਐ ਐ ਕਿਤਾ ਪੂਰੀ ਸਖਤਾਈ ਕਰਾਂਗੇ ਹੁਣ ਬਾਸਮਤੀ ਹੈ ਬਾਸਮਤੀ ਦਾ ਪਿਛਲੀ ਵਾਰ 5 ਲੱਖ 96 ਹਜ਼ਾਰ ਹਕਟੇਰ ਸੀਗਾ ਹੁਣ ਵੱਧ ਕੇ ਆਪਣਾ 680 ਹੋ ਗਿਆ ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ ਐਤੋਂ ਵਧੀਆ ਸੁਗੰਧੀ ਵਾਲੀ ਖੁਸ਼ਬੂ ਵਾਲੀ ਬਾਸਮਤੀ ਦੁਨੀਆ 'ਚ ਕਿਤੇ ਨਹੀਂ ਹੈਗੀ ਐਕਸਪੋਰਟ ਕਰਦੇ ਆਂ ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਕਲੇ ਬਾਸਮਤੀ ਚੋ ਮਿਲੇ ਨੇ ਆਪਾਂ ਨੂੰ ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਬਾਸਮਤੀ ਪਹਿਲਾਂ ਮਾਝੇ ਚ ਹੁੰਦੀ ਸੀ ਸਾਡੇ ਸਮਾਨੇ ਪਾਤੜਾਂ ਡਿੜਬੇ ਦੀਆਂ ਮੰਡੀਆਂ ਚ ਵੀ ਹੁਣ ਬਾਸਮਤੀ ਆਉਣ ਲੱਗ ਗਈ ਹੁਣ ਬਾਸਮਤੀ ਜਿਹੜੀ ਉਹਦੀ ਐਮਐਸਪੀ ਨਹੀਂ ਹੈਗੀ ਪਰ ਬਾਸਮਤੀ ਦਾ ਇੱਕ ਫਾਇਦਾ ਹੈ ਉਹ 4000 ਰੁਪਏ ਵਿੱਚ ਵਿਕ ਜਾਂਦੀ ਹੈ 45 ਉਹ ਵੀ बिक ਜਾਂਦੀ ਐ ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਬੀਬੀ ਕੀ ਜਾਣ ਦੋ ਜੇ ਆਪਾਂ ਕੋਈ ਐਮਐਸਬੀ ਕਰਤੀ ਉਹ ਤਾਂ ਫਿਰ ਉਹਦੇ ਨੇੜੇ ਤੇੜੇ ਜੀ ਖਰੀਦਣਗੇ ਹੁਣ ਤਾਂ ਖੁੱਲੀ ਐ ਵੀ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਇਤੋਂ ਘੱਟ ਨਹੀਂ ਹੋਣੀ ਚਾਹੀਦੀ ਜੇ ਇਤੋਂ ਘੱਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ ਫਿਰ ਸਰਕਾਰ ਖਰੀਦੂਗੀ ਬਾਸਮਤੀ ਭਾਵੇਂ ਜਿੱਥੇ ਮਰਜ਼ੀ ਰੱਖੀਏ ਜਿੰਨੂੰ ਮਰਜ਼ੀ ਵੇਚੀਏ ਬਾਸਮਤੀ ਤਾਂ ਸਾਰੇ ਮੁਲਕ 'ਚ ਲੋੜ ਐ ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ ਵੀ 1 ਜੂਨ ਨੂੰ ਚੋਣਾ ਲਾ ਲਿਓ ਉਹ ਦਿਨਾਂ ਕੀ ਫਰਕ ਪਊਗਾ ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ 3 ਜ਼ੋਨ ਬਣਾਤੇ ਜ਼ਿਲ੍ਹੇ ਮੁਤਾਬਕ ਮੈਂ ਦੱਸ ਦੇਣਾ ਸਾਰੇ ਦੱਸ ਦਿੰਦਾ ਸਲਾਹ ਵੀ ਲਵਾਂਗਾ ਤੁਹਾਡੀ ਸਹਿਮਤੀ ਵੀ ਲਵਾਂਗਾ ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ 15 ਤੋਂ 20 ਸਤੰਬਰ ਤੱਕ ਆ ਜਾਊਗੀ ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾ ਮੌਇਸਚਰ ਉਹ ਨਹੀਂ ਨਵੀਂ ਹੁੰਦੀ ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਨੇ ਆ ਉਹ ਅਕਤੂਬਰ ਚ ਹੁੰਦੀ ਹੈ ਉਦੋਂ ਤਰੇਲ ਪੈਣ ਲੱਗ ਜਾਂਦੀ ਹੈ ਤੁਸੀਂ ਜੇ ਮੰਡੀ ਚ ਵੀ ਲੈ ਜਾਓਗੇ ਨਾ ਉਹਨੂੰ ਖੰਡਾਕ ਹੀ ਲਾਉਂਗੇ ਨਾ 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ 18% ਤੋਂ ਵੱਧ ਨਹੀਂ ਮੈਂ ਕਹਿੰਦਾ ਰਾਤੋਂ ਰਾਤ 19 20 ਹੋ ਜੂਗੀ ਕਿਉਂਕਿ ਤਰੇੜ ਪੈਂਦੀ ਹੈ ਜੀ ਕੋਈ ਨਹੀਂ ਸਕਦਾ ਕਿ ਉਹ ਕਟੇ ਮੌਇਸਚਰ ਉਹਦਾ ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜਤੀਆਂ ਨਾਲ ਕਿ 100 ਰੁਪਇਆ ਕਾਟ ਲਵਾ ਦੇ ਤੇਰੀ ਕਰਾ ਦੇਣਾ ਕੰਮ ਤੇਰਾ ਉਹ ਫਿਰ ਕਹਿੰਦਾ ਯਾਰ ਬਰੇ ਵਿੱਚੋ ਯਾਰ 100 ਰੁਪਏ ਕੱਟ ਲਿਆ ਜਾਂ 50 ਰੁਪਏ ਕੱਟ ਲਿਆ ਐਜਿੰਗ ਸ਼ਿਕਾਇਤਾਂ ਹੁੰਦੀਆਂ ਨੇ ਜਿਹੜੀ ਹੁਣ ਆਊਗੀ ਜੂਨ ਵਾਲੀ ਉਦੋਂ ਐਨ ਜਮਾ ਡ్రਾਈ ਮੌਸਮ ਹੋਊਗਾ ਤੇ ਮੌਇਸਚਰ ਦਾ ਕੋਈ ਪੰਗਾ ਨਹੀਂ ਪੈਣਾ ਤੇ ਇਹਨਾਂ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆ ਚੱਕੋ ਜੀ ਤੁਸੀਂ 18 ਕਹਿੰਦੇ ਸਾਡਾ 16 ਹੀ ਹੈ ਕਿਉਂਕਿ ਉਸ ਵੇਲੇ ਹਵਾਵਾਂਾਂ ਵੀ ਵੈਸਟਰਨ ਚਲਦੀਆਂ ਹੁੰਦੀਆਂ ਨੇ ਧੂਆਂ ਜਿਹੜਾ ਹੈ ਨਾ ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪ੍ਰਾਇਲਡ ਨੂੰ ਅੱਗ ਲਾਓ ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ ਪਰ ਇਧਰ ਨੂੰ ਜਾਊ ਇਧਰ ਨੂੰ ਹੈਨਾ ਜਿੱਧਰੋ ਚਿੱਟਾ ਆਉਂਦਾ ਹੈ ਤੇ ਜੇ ਚਿੱਟੇ ਦੇ ਬਦਲੇ ਧੂਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹੈ ਉਹ ਉਹ ਵੀ ਤਾਂ ਸਾਡੇ ਘਰਾਂ 'ਚ ਸੱਤਰ ਬਿਛਾਈ ਜਾਂਦੇ ਨੇ ਜਿਵੇਂ ਅਸੀਂ ਉਹਨਾਂ ਦੇ ਸਾਹ ਤੰਗ ਕਰਦੀ ਥੋੜੀ ਫੇਰ ਕੀ ਹੁੰਦਾ ਨਹੀਂ ਤਾਂ ਰੋ ਰੋ ਦਿੱਲੀ ਵਾਲੇ ਰੌਲਾ ਕੋਲਾ ਇੰਨੇ ਪਉਤੂ ਆ ਪੰਜਾਬ ਤੋਂ ਆਉਂਦਾ ਮੈਂ ਕਹਾਂ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਐਡਾ ਜੂਪੀ ਵੀ ਹੈ ਵਿਚਾਲੇ ਯਾਰ ਹਰਿਆਣਾ ਵਿਚਾਲੇ ਆ ਯਾਰ ਹਨਾ ਉਹ ਆਪਣੇ ਤੋਂ ਉਹੀ ਲਾਣਦੇ ਨੇ ਉਹ ਸੋ ਹੁਣ ਕੀ ਹੈ ਹੁਣ 1 ਜੂਨ ਤੋਂ ਮੈਂ ਤੋਂ ਜ਼ਿਲ੍ਹੇ ਦਸਣ ਲੱਗਿਆ ਤੇ ਪੁੱਛਣ ਵੀ ਲੱਗਿਆ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਕਿਉਂਕਿ ਪਾਣੀ ਥੋੜੇ ਜਿਹਾ ਤਹਾ ਇੱਥੇ ਇਸ ਕਹਿੰਨ ਪਹਿਲੇ ਜੂਨ ਚ ਰੱਖਿਆ ਹੈ 1 ਜੂਨ ਤੋਂ ਫਰੀਦਕੋਟ ਜੇ ਕਿਸੇ ਕੋਲ ਪੈਨ ਨਾ ਤਾਂ ਲਿਖ ਲੋ ਹਨਾ ਮੈਂ ਦੇ ਵੀ ਦੂੰਗਾ ਤੁਹਾਨੂੰ ਇਹ ਜਾਰੀ ਕਰ ਦਾਂਗੇ ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਿਸ ਸਾਹਿਬ ਤੇ ਫਾਜ਼ਲ ਕਾ ਇਹ 1 ਜੂਨ ਨੂੰ ਝੋਨਾ ਲਾ ਸਕਦੇ ਆ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ 8 ਦਾ ਮਤਲਬ 8 9 ਵੀ ਹੋ ਜਾਂਦੀ 10 ਵੀ ਹੋ ਸਕਦਾ ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ ਦੂਜਾ ਜ਼ੋਨ ਆ ਗਿਆ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਸਭ ਤਰੰਤਾਰਨ ਰੂਪਨਗਰ ਐਸਐਸ ਨਗਰ ਮੁਹਾਲੀ ਫਤਿਹਗੜ ਸਾਹਿਬ ਧਾਰਪੁਰ ਇਹ 5 ਜੂਨ ਨੂੰ ਲਾਉਣਗੇ 4 ਦਿਨ ਦਾ ਫਰਕ ਹੈ ਇੱਥੇ 5 ਜੂਨ ਨੂੰ ਸੀ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ ਕਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਹਨਾ ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ ਤੀਜਾ ਤੇ ਲਾਸਟ ਜ਼ੋਨ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਜਿੰਨਾਂ ਮੈਂ ਸ਼ੇਅਰ ਕਰਦੇ ਆ ਇਹ 9 ਜੂਨ ਨੂੰ ਲਾਉਣਗੇ ਆਪਾਂ 9 ਤੱਕ ਕੰਮ ਖਤਮ ਹੈ ਲੱਗੂ ਚਲੋ 12 13 ਤੱਕ ਲੱਗੀ ਜਾਊਗੀ ਪਰ ਇਹਦੇ ਨਾਲ ਕੀ ਹੋਊਗਾ ਇੱਕ ਤਾਂ ਬਿਜਲੀ ਇਕਦਮ ਨਹੀਂ ਦੇਣੀ ਪੈਣੀ ਟਰਾਂਸਫਾਰਮ ਨਹੀਂ ਫੋਕਣਾ ਕੋਈ ਬਿਜਲੀ ਜਿਹੜੀ ਹੈ ਅਸੀਂ ਇਨਾਂ ਨੂੰ ਪਹਿਲਾਂ ਦੇਵਾਂਗੇ ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ